ਸਤਿ ਸ੍ਰੀ ਅਕਾਲ ਜੀ ਸਭ ਦਾ। ਤੇ ਮੰਮੀ ਅੱਜ ਗਈ ਸੀ ਮਾਸੀ ਘਰੇ ਤੇ ਮਾਸੀ ਨੇ ਦਿੱਤੀਆਂ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ ਵੱਟ ਕੇ ਜਿਹੜੀਆਂ ਦਿੱਤੀਆਂ। ਤੇ ਆ ਪਾਲਕ ਇੱਧਰ ਮੇਥੇ, ਇਹਦੀ ਕਰਨੀ ਅੱਜ ਭੁਰਜੀ। ਤੇ ਖਾਂਦੇ ਆ ਪਿੰਨੀ, ਬਹੁਤ ਵਧੀਆ ਪਿੰਨੀ, ਪੰਜਾਬੀਆਂ ਦੀ ਸ਼ਾਨ, ਆਣ ਬਾਣ ਸ਼ਾਨ, ਪੰਜਾਬ ਦੀ ਸ਼ਾਨ ਪਿੰਨੀ। ਇੱਧਰ ਮੰਮੀ ਹੁਣ ਸਾਗ ਜਿਹੜਾ ਹੈ, ਸਾਗ ਜਾਂ ਪਾਲਕ ਤੇ ਮੇਥੇ ਸਵਾਰੀ ਜਾਂਦੀ ਹੈ ਮੰਮੀ। ਇਹਦੇ ਬਾਅਦ ਧਰਾਂਗੇ ਇਹਨਾਂ। ਆ ਗਿਆ ਸ਼ੈਤਾਨ। ਕੀ ਕਰਦੀ ਆ ਬੀਬੀ?
ਸਾਗ ਕੱਟਦੀ।
ਅੱਛਾ।
ਬੀਬੀ, ਇਹਦਾ ਕੀ ਬਣਾਵਾਂਗੇ? ਸਾਗ?
ਸਾਗ ਬਣਦਾ ਸਾਗ।
ਅਸੀਂ ਅਸੀਂ ਤਾਂ ਸਾਗ ਇੱਕ ਵਾਰੀ ਪਾਇਆ ਸੀ, ਹੁਣ ਨਹੀਂ ਬਣਾਉਂਦੇ ਅਸੀਂ ਤਾਂ।
ਹੂੰ ਹੂੰ ਕਿਉਂ ਹੁਣ ਨਹੀਂ ਬਣਾਉਂਦੇ?
ਉਹੀ ਨਹੀਂ। ਅੱਛਾ।
ਤੇਜ਼ਾਬ ਆਉਂਦਾ, ਤੇਜ਼ਾਬ ਆਉਂਦਾ ਤੁਹਾਡੇ?
ਮਾਸੀ ਜਦੋਂ ਅਹ, ਸਾਗ ਖਾਂਦੀ ਆ, ਉਹਦਾ ਵੀ ਚਾਹ ਵੀ ਬਣ ਜਾਂਦਾ।
ਹਾਂ, ਤੇਜ਼ਾਬ ਬਣਦਾ ਹੁੰਦਾ ਹਨਾ।
ਹਾਂ, ਸਾਗ ਨਾ ਖਾਇਆ ਕਰੋ।
ਅੱਛਾ ਜੀ।
ਅਹ, ਤੁਹਾਡਾ ਵੀ ਅਹ, ਬੱਤ ਬਣ ਜੂਗਾ।
ਤੇਜ਼ਾਬ ਬਣ ਜੂਗਾ।
ਸਾਗ ਮੇਰਾ ਵੀ ਬਣ ਗਿਆ ਸੀ ਇੱਕ ਦਿਨ ਜਦ ਮੈਂ।
ਲਓ ਜੀ, ਪਾ ਲਿਆ ਕੁੰਡੇ ਚ ਲਸਣ ਗੰਢਾ, ਲਾ ਤੇ ਜੀ ਤੜਕੇ। ਇਹ ਤੋਂ ਬਾਅਦ ਜਿਹੜੀ ਹੈ ਪਾਵਾਂਗੇ ਅੰਦਰ ਪਾਲਕ ਮੇਥੇ ਦੇ। ਤੇ ਪਾਲਕ ਮੇਥੇ ਆਲੂ ਜਿਹੜੇ ਬਹੁਤ ਟੇਸਟੀ ਇੱਕ ਸਬਜ਼ੀ ਜਾਂ ਕਹਿ ਲਓ ਬਣਦੀ ਹੈ ਭੁਰਜੀ। ਲਓ ਜੀ, ਪਾ ਤੇ ਆ ਮੇਥੇ ਪਾਲਕ। ਲਓ ਜੀ, ਰੈਡੀ ਹੋ ਗਈ ਹੈ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਤੇ ਬਹੁਤ ਹੀ ਟੇਸਟੀ ਜਿਹੜੀ ਇਹ ਚੀਜ਼ ਬਣਦੀ ਹੈ। ਮੇਥੇ ਪਾਲਕ ਤੇ ਜਿਹੜੇ ਆਲੂ ਆ ਇਹਨਾਂ ਦੇ ਬਣਾ ਕੇ ਵੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ।